ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਤੇ ਆਪਾਂ ਮੂਰੀਆਂ ਦੇ design ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਇਹ ਆਪਾਂ ਕਾਹਦੇ ਨਾਲ ਬਣਾਉਣੀ ਹੈ? ਗੋਟਾ patti ਨਾਲ। ਗੋਟਾ patti ਨਾਲ ਜਿਹੜੀਆਂ ਹੈਗੀਆਂ ਮੂਰੀਆਂ ਬਣਾਉਣੀਆਂ ਨੇ। ਇਹ ਦੇਖੋ, ਇਹ ਵਾਲਾ ਕਮੀਜ਼ ਤਿਆਰ ਕਰਿਆ ਆਪਾਂ ਨੇ। ਜਦੋਂ ਪੂਰਾ ਸੂਟ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ, ਬਹੁਤ ਸੋਹਣਾ ਯੂਨੀਕ ਜਿਹਾ ਪੀਸ ਜਿਹੜਾ ਹੈਗਾ ਬਣਿਆ ਹੋਇਆ ਸੂਟ ਦਾ। ਆ ਦੇਖੋ, ਹੈਂਡ ਵਰਕ ਹੈਗਾ, ਵੀ ਨੈਕ ਬਣਿਆ ਹੋਇਆ। ਬਾਹਾਂ ਆਪਾਂ ਨੇ ਪਾਕਿਸਤਾਨੀ ਰੱਖੀਆਂ ਨੇ, ਇਸ ਤਰ੍ਹਾਂ ਬਾਹਾਂ ਤੇ ਵੀ ਲੈਸ ਲਗਾਈ ਹੈ ਤੇ ਇਹ ਪਿੱਛੇ ਆਪਾਂ ਨੇ ਲਟਕਣ ਲਗਾਇਆ। ਦੇਖੋ ਕਿੰਨੇ ਸੋਹਣੇ ਲਟਕਣ ਲਗਾਇਆ। ਇਹਨਾਂ ਦੀ ਸਲਵਾਰ ਸਿੰਪਲ ਸੀਗੀ, ਉਹਦੇ ਕਰਕੇ ਆਪਾਂ ਮੂਰੀਆਂ ਦਾ design ਬਣਾਉਣ ਲੱਗੇ ਹਾਂ। ਤੁਸੀਂ ਵੀ ਜਿੱਦਾਂ ਮਰਜ਼ੀ ਪਾਰਟੀ ਵੇਅਰ ਸੂਟ ਇੱਦਾਂ ਤਿਆਰ ਕਰ ਸਕਦੇ ਹੋ। ਤੇ ਹੁਣ ਆ ਦੇਖੋ, ਇੱਕ ਇੱਕ ਨੀਚੇ ਲਾਈਨ ਤਾਂ ਮੈਂ ਲਗਾ ਲਈ ਤੇ ਬਾਅਦ ਚੋਂ ਮੇਰੇ ਯਾਦ ਆਇਆ ਵੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਹੁਣ ਤੁਸੀਂ ਸਿਲਾਈ ਦੀਆਂ ਵੀਡੀਓ ਨਹੀਂ ਦਿੰਦੇ ਹੈਗੇ, ਬਹੁਤ ਜ਼ਿਆਦਾ ਬਿਜੀ ਹੁੰਨੇ ਆ ਜੀ ਬੁਟੀਕ ਤੇ। ਅੱਜ ਹੁਣ ਆਪਾਂ ਚਲੋ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਦੇਣ ਲੱਗੇ ਆ। ਆ ਦੇਖੋ, ਪਹਿਲਾਂ ਆਪਾਂ ਨੀਚੇ ਆਪਾਂ ਨੇ ਸੂਟ ਨਾਲ ਦੀ ਰੀਲ ਪਾ ਲਈ ਜੀ, ਉੱਪਰ ਆਪਾਂ ਨੇ ਗੋਟਾ patti ਨਾਲ ਦੀ ਪਾ ਲਈ ਸਕਿਨ ਰੀਲ, ਹਨਾ, ਜਿਹੜੀ ਆਪਾਂ ਨੇ ਗੋਟਾ patti ਦਾ ਕਲਰ ਹੈਗਾ ਆ। ਪਹਿਲਾਂ ਆਪਾਂ ਨੇ ਮੂਹਰੀਆਂ ਤਿਆਰ ਕਰ ਲਈਆਂ। ਦੇਖੋ, ਜਿੱਦਾਂ ਆਪਾਂ ਸਿੰਪਲ ਮੂਹਰੀਆਂ ਜੜਦੇ ਆ, ਉੱਦਾਂ ਮੂਹਰੀਆਂ ਤਿਆਰ ਕਰ ਲਈਆਂ। ਹੁਣ ਦੇਖੋ, ਇੱਕ ਇੱਕ ਲੇਅਰ ਆਪਾਂ ਨੇ ਸਿੱਧੇ ਸਿੱਧੀ ਦੇਖੋ ਸਿਉਣਾ ਲਾਈਆਂ ਹੋਈਆਂ ਨੇ, ਸਿਉਣ ਦੇ ਉੱਪਰ ਉੱਪਰ ਹਨਾ ਲਗਾਤੀ, ਇੱਕ ਆਪਾਂ ਨੇ ਨੀਚੇ ਲਗਾਤੀ, ਇੱਕ ਆਪਾਂ ਉੱਪਰ ਲਗਾਵਾਂਗੇ। ਪਹਿਲਾਂ ਆਪਾਂ ਜਿਹੜੇ ਹੈਗੇ ਸਿੱਧੀਆਂ ਕੱਲੀਆਂ ਲਾਈਨਾਂ ਲਾਵਾਂਗੇ ਦੋ ਦੋਨਾਂ ਮੂਹਰੀਆਂ ਤੇ, ਫਿਰ ਆਪਾਂ ਇਹਦੇ ਵਿੱਚ design ਭਰਾਂਗੇ। ਬਹੁਤ ਤਰ੍ਹਾਂ ਦੇ design ਜਿਹੜੇ ਹੈਗੇ ਵਿੱਚ ਭਰੇ ਜਾਂਦੇ ਆ, ਤੁਸੀਂ ਜਿੱਦਾਂ ਦੇ ਮਰਜ਼ੀ ਚੈੱਕ ਬਣਾ ਲਓ ਹਨਾ, ਡੱਬੀਆਂ ਬਣਾ ਲਓ। ਆਪਾਂ ਇਹਦੇ ਵਿੱਚ ਡੱਬੀਆਂ ਹੀ ਭਰਾਂਗੇ, ਮੈਨੂੰ ਡੱਬੀਆਂ ਵਾਲਾ design ਬਹੁਤ ਸੋਹਣਾ ਲੱਗਦਾ। ਤੇ design ਜਿੰਨੇ ਆਪਾਂ design ਬਣਾਇਆ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਫਿਰ ਲੱਗ ਤਾਂ ਲਾਉਣ ਦਾ ਤਰੀਕਾ ਤਾਂ ਇੱਕੋ ਹੀ ਹੁੰਦਾ ਜੀ। ਇਹਦੇ 'ਚ ਆਪਾਂ ਤੁਹਾਨੂੰ ਲਾ ਕੇ ਵੀ ਦੱਸਦੇ ਹਾਂ। ਆ ਦੇਖੋ, ਇਹ ਇੱਕ ਸਿਲਾਈ ਨਾਲ ਹੀ ਲੱਗ ਜਾਂਦੀ ਹੈ ਗੋਟਾ patti। ਇਹ ਜਿਹੜੀ ਮਸ਼ੀਨ ਹੈ, ਇਹ ਗੋਟਾ patti ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਲਾਉਂਦੀ ਹੈਗੀ। ਜਿਹੜੇ ਦੂਜੀਆਂ ਮਸ਼ੀਨਾਂ ਨੇ ਉਹ ਤਾਂ ਸੂਈ ਜਿਵੇਂ ਇਹਨੂੰ ਪਾੜ ਜੇ ਦਿੰਦੀ ਹੈ ਗੋਟਾ patti ਨੂੰ। ਇਹਦੇ ਨਾਲ ਦੇਖੋ ਬਹੁਤ ਵਧੀਆ ਲੱਗਦੀ ਹੈ। ਆ ਦੇਖੋ, ਹੁਣ ਆਪਾਂ ਇੱਧਰੋਂ ਸਿਰੇ ਤੇ ਲਿਆ ਕੇ ਉੱਧਰੋਂ ਹੀ ਮੋੜ ਲਾਂਗੇ ਉਹਨੂੰ, ਉੱਧਰ ਹੀ ਮੋੜ ਲਾਂਗੇ।
ਆ ਦੇਖੋ, ਹੁਣ ਆਪਾਂ ਇਹਨੂੰ ਕਟਿੰਗ ਨਹੀਂ ਕਰਦੇ, ਇਹਨੂੰ ਇੱਥੋਂ ਹੀ ਗੋਟਾ patti ਨੂੰ ਮੋੜ ਲਾਂਗੇ। ਆ ਦੇਖੋ, ਹੁਣ ਆਪਾਂ ਟੇਢੀ ਧਰ ਧਰ ਕੇ ਰੱਖਣੀ ਹੈ ਜੀ। ਦੇਖੋ, ਇਸ ਤਰ੍ਹਾਂ ਇਹਨੂੰ ਇੱਥੇ ਲੈ ਜਾਵਾਂਗੇ ਸਿਲਾਈ ਲਾ ਕੇ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਡੇਢ ਡੇਢ ਦੇ, ਦੋ ਦੋ ਦੇ, ਜਿੱਦਾਂ ਮਰਜ਼ੀ ਨਿਸ਼ਾਨ ਲਾ ਲਓ। ਮੈਂ ਇਸ ਤਰ੍ਹਾਂ ਹੀ ਲਾ ਦੂੰਗੀ। ਆ ਦੇਖੋ, ਹੁਣ ਆਪਣੀ ਜਿਹੜੀ ਹੈਗੀ ਜਦੋਂ ਇੱਥੇ ਵਗ ਗਏ, ਦੇਖੋ ਇੱਥੋਂ ਫੇਰ ਇਹਨੂੰ ਕੀ ਕਰਨਾ, ਇਸ ਤਰ੍ਹਾਂ ਪਲਟ ਲੈਣਾ। ਦੇਖੋ, ਜਿੰਨਾ ਜਿੰਨਾ ਕੁ ਆਪਾਂ ਨੇ ਉੱਧਰ ਲਾਇਆ, ਦੇਖੋ ਉਸ ਤਰੀਕੇ ਨਾਲ ਹੀ ਆਪਾਂ ਜਿਹੜਾ ਹੈਗਾ ਇੱਧਰ ਲਾਵਾਂਗੇ। ਪਹਿਲਾਂ ਅਸੀਂ ਬਣਾ ਕੇ ਦਿੱਤੀਆਂ ਨੇ ਬਹੁਤ ਕਸਟਮਰਾਂ ਦੇ, ਪਹਿਲਾਂ ਅਸੀਂ ਬਣਾ ਕੇ ਦਿੱਤੀਆਂ ਤੇ ਜੀ ਬਹੁਤ ਜ਼ਿਆਦਾ ਪਸੰਦ ਕਰੀ ਕਸਟਮਰ ਨੇ। ਇਹ ਵਾਲਾ ਮੂਰੀ ਦਾ design ਬਹੁਤ ਜ਼ਿਆਦਾ ਪਸੰਦ ਕਰਿਆ ਗਿਆ। ਦੇਖੋ, ਫੇਰ ਆਪਾਂ ਇੱਥੇ ਆ ਜਾਂਗੇ। ਜਿਹੜਾ ਅਗਲੀ ਵਾਰ ਬਣਾਉਣਾ, ਇਹ ਤੋਂ ਬਾਅਦ ਕੀ ਕਰਨਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਬਣਦੀ ਤਾਂ ਥੋੜੀ ਜਿਹੀ ਹੌਲੀ ਹੈ ਜੀ, ਟਕਿਆਈ ਜੀ ਨਾਲ ਬਣਦੀਆਂ ਨੇ, ਪਰ ਔਖਾ ਕੋਈ ਨਹੀਂ ਹੈਗਾ। ਆ ਦੇਖੋ, ਹੁਣ ਆਪਣਾ ਇੱਥੇ ਖਤਮ ਹੋ ਗਿਆ design, ਇੱਥੋਂ ਆਪਾਂ ਇਹਨੂੰ ਕੱਟ ਕਰ ਲਾਂਗੇ। ਹੁਣ ਆਪਾਂ ਦੇਖੋ ਕਿੰਨਾ ਸੋਹਣਾ ਬਣਿਆ। ਹੁਣ ਆਪਾਂ ਇੱਧਰੋਂ ਜਿਹੜਾ ਹੈਗਾ ਇੱਧਰੋਂ ਧਰਾਂਗੇ, ਇਸ ਤਰ੍ਹਾਂ ਜਿਹੜੇ ਹੈਗੇ ਡੱਬੀਆਂ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਜਿਹੜਾ ਹੈਗਾ ਇੱਧਰੋਂ ਧਰ ਲਾਂਗੇ। ਇਹਦੀ ਸੇਧ ਜੇ ਨੂੰ ਜਿੱਥੇ ਕਿ ਜੇ ਆਪਣਾ ਡੱਬਾ ਆਇਆ ਹੈਗਾ, ਦੇਖੋ ਇਹਦੀ ਸੇਧ ਜੇ ਨੂੰ ਆਪਾਂ ਫਿਰ ਧਰ ਲਾਂਗੇ। ਇਹ ਆਰਾਮ ਨਾਲ ਪਲਟ ਜਾਂਦਾ। ਦੇਖੋ, ਕੋਈ ਇਹਦੇ ਇਹਦੀ ਪੁੱਠ ਸਿੱਧ ਨਹੀਂ ਹੈਗੀ। ਦੇਖੋ, ਇੱਥੋਂ ਜਦੋਂ ਸਿਉਣ ਆ ਗਈ ਇਹਨੇ ਇਸ ਤਰ੍ਹਾਂ ਹੀ ਪਲਟ ਲੈਣੇ। ਆ ਦੇਖੋ, ਇੱਥੋਂ ਬਲ ਖਾ ਜਾਂਦੀ ਹੈ ਗੋਟਾ patti, ਕਿਉਂਕਿ ਇਹਦੀ ਕੋਈ ਪੁੱਠ ਸਿੱਧ ਨਹੀਂ ਹੈਗੀ। ਇਹਨੂੰ ਤੁਸੀਂ ਆਰਾਮ ਨਾਲ ਜਿਵੇਂ ਮਰਜ਼ੀ ਲਾ ਸਕਦੇ ਹੋ।
ਇੱਕ ਇੱਕ ਆਪਾਂ ਨੇ ਜਿਹੜਾ ਹੈਗਾ ਚੈੱਕ ਤਿਆਰ ਕਰਤਾ ਜੀ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਦੂਹਰਾ ਕਰਾਂਗੇ। ਆ ਦੇਖੋ, ਇੱਧਰ ਮੈਂ ਲਾਉਣ ਲੱਗ ਗਈ। ਇਹਦੇ ਵਿੱਚ ਵਿੱਚ ਇੱਕ ਇੱਕ ਹੋਰ ਮਾਰਾਂਗੇ ਆਪਾਂ ਸਿਲਾਈ। ਜਿਹੜਾ ਡੱਬਾ ਰਹਿ ਗਿਆ ਉਹਦੇ ਵਿੱਚ ਵਿੱਚ ਛੋਟੀਆਂ ਡੱਬੀਆਂ ਹੋ ਜਾਣਗੀਆਂ। ਆਹ ਦੇਖੋ, ਜਿਹੜਾ ਹੁਣ ਡੱਬੀ ਦਾ ਇਹਦਾ ਸੈਂਟਰ ਆਉਂਦਾ ਬਿਲਕੁਲ ਹਨਾ, ਆਹ ਦੇਖੋ, ਉੱਥੋਂ ਆਪਾਂ ਦੁਬਾਰਾ ਕਰ ਲਾਂਗੇ। ਇਹ ਜਿਹੜੇ ਜੇ ਤੁਹਾਡੇ ਹੈਵੀ ਸੂਟ ਆਉਂਦੇ ਨੇ ਹਨਾ, ਸ਼ਰਟਾਂ ਵਧੀਆ ਵਰਕ ਵਾਲੀਆਂ ਆਉਂਦੀਆਂ ਨੇ, ਤਾਂ ਤੁਸੀਂ ਇਦਾਂ ਜਿਹੜੇ ਹੈਗੇ ਮੂਹਰੀਆਂ design ਕਰ ਸਕਦੇ ਹੋ, ਜੇ ਮੂਹਰੀਆਂ ਤੇ ਵਰਕ ਵਗੈਰਾ ਨਹੀਂ ਹੈਗਾ। ਗੋਟਾ ਪੱਤੀ ਨਾਲ ਤੁਸੀਂ ਜਿੰਨੇ ਮਰਜ਼ੀ design ਬਣਾ ਸਕਦੇ ਹੋ। ਆ ਦੇਖੋ, ਇੱਥੋਂ ਹੀ ਆਪਾਂ ਵਾਪਸ ਮੋੜ ਲਾਂਗੇ। ਆ ਦੇਖੋ ਇੱਥੋਂ ਦੇਖੋ ਕਿੰਨੀ ਜ਼ਿਆਦਾ ਭਰ ਗਈ ਮੂਹਰੀ, ਕਿੰਨੀ ਸੋਹਣੀ ਲੱਗਦੀ ਹੈ। ਪਹਿਲਾਂ ਮੈਨੂੰ ਆਪ ਨੂੰ ਇਹ ਥੋੜ੍ਹੀ ਜਿਹੀ ਖਾਲੀ ਜਿਹੀ ਲੱਗੀ। ਜੇ ਤੁਸੀਂ ਪਤਲੀ ਮੂਹਰੀ ਕਰਦੇ ਹੋ ਫਿਰ ਤੁਸੀਂ ਕੈਰੀਆਂ ਡੱਬੀਆਂ ਵੀ ਬਣਾ ਸਕਦੇ ਹੋ। ਇਹ ਹੁਣ ਪੂਰੀ ਜ਼ਿਆਦਾ ਭਰ ਗਈ। ਜੇ ਤੁਸੀਂ ਸਾਫ ਸੂਟ, ਪਲੇਨ ਸੂਟ ਆ ਨਾ design ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਇਹਦੇ ਨਾਲ ਗੋਟਾ ਪੱਤੀ ਨਾਲ ਇਸ ਤਰ੍ਹਾਂ ਮੂਹਰੀ design ਕਰਕੇ ਘੇਰਾ design ਕਰ ਸਕਦੇ ਹੋ। ਘੇਰਾ ਜਾਂ ਬਾਹਾਂ ਦਾ design ਐਦਾਂ ਤੁਸੀਂ ਬਣਾ ਸਕਦੇ।
ਅਸੀਂ ਇਸ ਤਰੀਕੇ ਨਾਲ ਕਾਫੀ ਸੂਟ ਵੀ ਤਿਆਰ ਕਰ ਚੁੱਕੇ ਹਾਂ ਹਨਾ, ਦੁਪੱਟੇ ਵੀ ਜਿਹੜੇ ਹੈਗੇ ਕਾਫੀ ਤਿਆਰ ਕਰਦੇ ਹਾਂ ਅਸੀਂ ਗੋਟਾ ਪੱਤੀ ਦੇ ਨਾਲ। ਜਿੱਦਾਂ ਦੁਪੱਟੇ ਵੀ ਤੁਸੀਂ ਕਾਫੀ ਡਿਜ਼ਾਈਨਾਂ ਦੇ ਨਾਲ ਹਨਾ ਤਿਆਰ ਕਰ ਸਕਦੇ ਹੋ, ਸੂਟ ਵੀ ਤਿਆਰ ਕਰ ਸਕਦੇ ਹੋ, ਮੂਰੀ ਦਾ design ਵੀ ਕਰ ਸਕਦੇ ਹੋ, ਸ਼ਰਟ ਦਾ design ਵੀ ਕਰ ਸਕਦੇ ਹੋ, ਕਿਉਂਕਿ ਕਾਫੀ ਤਰੀਕੇ ਹੈਗੇ ਆ ਗੋਟਾ ਪੱਤੀ ਨੂੰ ਜਿਹੜੇ ਹੈਗੇ ਲਗਾਉਣ ਦੇ। ਉਹ ਆਪਾਂ ਹੌਲੀ ਹੌਲੀ ਤੁਹਾਡੇ ਨਾਲ ਸਾਰੇ ਸ਼ੇਅਰ ਕਰਾਂਗੇ ਜੀ। ਇਹਨਾਂ ਦੇ ਬਹੁਤ ਸੋਹਣੇ ਮੂਰੀ ਦੇ ਉੱਪਰ ਕਟਾਂ ਬਣਾ ਕੇ ਫੁੱਲ ਜਿਹੇ ਬਣਦੇ ਆ, ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਜ਼ਰੂਰ ਬਣਾਇਆ ਕਰਾਂਗੇ। ਅਗਰ ਤੁਸੀਂ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਿੱਖ ਸਕਦੇ ਹੋ ਜੀ। ਅਤੇ ਆਪਣਾ ਬੁਟੀਕ ਜਿਹੜਾ ਹੈਗਾ Dhuri ਹੈਗਾ ਆ, Kaur Sandhu boutique and beauty salon Dhuri, Barnala road ਦੇ ਉੱਪਰ ਆਪਣਾ ਬੁਟੀਕ ਹੈਗਾ ਜੀ। ਆਪਾਂ ਜਿਹੜੀ ਹੈਗੀ ਟ੍ਰੇਨਿੰਗ ਵੀ ਦਿੰਦੇ ਹਾਂ, ਕਾਫੀ ਸਟੂਡੈਂਟ ਆਪਣੇ ਕੋਲੇ ਕੰਮ ਸਿੱਖ ਰਹੇ ਆ। ਤੁਸੀਂ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਸਿਲਾਈ ਸਿੱਖਣਾ ਚਾਹੁੰਦੇ ਹੋ ਜਾਂ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਕੋਰਸ ਵੀ ਕਰਾਉਂਦੇ ਆ।
ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, Kaur Sandhu boutique and vlogs ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਉਹਦੇ ਤੇ ਵੀ ਤੁਸੀਂ ਸਾਡੇ ਡਿਜ਼ਾਈਨ ਵਗੈਰਾ ਜੋ ਵੀ ਆਪਾਂ ਹਨਾ ਸੂਟ ਵਗੈਰਾ ਬਣਾਉਣੇ ਆ, ਸ਼ੇਅਰ ਕਰਦੇ ਹੁੰਦੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਨਿੱਤ ਨਵੇਂ ਡਿਜ਼ਾਈਨਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਕੱਪੜਾ ਰੈਡੀ ਹੁੰਦਾ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਜੀ, ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।